ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਆਪਾਂ ਵੀਡੀਓ 'ਚ ਤੁਹਾਨੂੰ ਸਾਰਿਆਂ ਨੂੰ ਸਮਝਾਵਾਂਗੇ ਕਿਵੇਂ ਸਟੈਪ ਬਾਈ ਸਟੈਪ ਤੁਸੀਂ ਘਰੇ ਬੈਠੇ ਹੀ ਆਪਣੇ ਕਿਰਾਏਦਾਰਾਂ ਦੀ ਵੈਰੀਫਿਕੇਸ਼ਨ ਕਰ ਸਕਦੇ ਹੋ। ਸਰਕਾਰ ਵੱਲੋਂ ਜ਼ਰੂਰੀ ਹੈ ਜੀ, ਆਨਲਾਈਨ ਹੋਵੇਗੀ ਤੇ ਤੁਹਾਨੂੰ ਆਨਲਾਈਨ ਵੈਬਸਾਈਟ ਤੇ ਲਿਜਾ ਕੇ ਸਮਝਾਵਾਂਗੇ ਕਿਵੇਂ ਤੁਸੀਂ ਆਨਲਾਈਨ ਫਾਰਮ ਫਿਲ ਕਰਨਾ ਹੈ ਤੇ ਕੀ ਕੀ ਡਾਕੂਮੈਂਟਸ ਜ਼ਰੂਰੀ ਨੇ। ਚਲੋ ਹੁਣ ਤੁਹਾਨੂੰ ਵੈਬਸਾਈਟ ਤੇ ਲੈ ਕੇ ਚੱਲਦਾ ਤੇ ਉੱਥੇ ਸਮਝਾਉਂਦਾ ਕਿਵੇਂ ਫਾਰਮ ਫਿਲ ਹੋਏਗਾ ਤੇ ਕੀ ਕੀ ਡਾਕੂਮੈਂਟਸ ਚਾਹੀਦੇ ਨੇ।
ਸਭ ਤੋਂ ਪਹਿਲਾਂ ਆਪਾਂ ਉੱਪਰ ਭਰਾਂਗੇ ppsanjh.in, ਇਸ ਤੇ ਕਲਿੱਕ ਕਰਾਂਗੇ ਜੀ। ਐਵੇਂ ਦੀ ਸਾਈਟ ਖੁੱਲ੍ਹ ਕੇ ਆਪਣੇ ਸਾਹਮਣੇ ਆ ਜਾਏਗੀ। ਫਿਰ ਆਪਾਂ ਕਲਿੱਕ ਕਰਾਂਗੇ ਜੀ ਅਪਲਾਈ ਆਨਲਾਈਨ ਤੇ। ਅਪਲਾਈ ਆਨਲਾਈਨ ਤੇ ਕਲਿੱਕ ਕਰਨ ਤੋਂ ਬਾਅਦ ਐਵੇਂ ਦਾ ਇੰਟਰਫੇਸ ਖੁੱਲ੍ਹ ਕੇ ਤੁਹਾਡੇ ਸਾਹਮਣੇ ਆ ਜਾਏਗਾ। ਸਭ ਤੋਂ ਪਹਿਲਾਂ ਇੱਥੇ ਨਾਮ ਭਰਾਂਗੇ ਜੀ, ਫਿਰ ਈਮੇਲ ਐਡਰੈਸ ਭਰਾਂਗੇ, ਪਾਸਵਰਡ, ਕਨਫਰਮ ਪਾਸਵਰਡ ਔਰ ਮੋਬਾਈਲ ਨੰਬਰ। ਮੋਬਾਈਲ ਨੰਬਰ ਭਰਨ ਤੋਂ ਬਾਅਦ ਕੈਪਚਾ ਤੇ ਕਲਿੱਕ ਕਰਕੇ ਰਜਿਸਟਰਡ ਕਰ ਦੇਵਾਂਗੇ। ਮੇਰਾ ਅਕਾਊਂਟ ਆਲਰੇਡੀ ਰਜਿਸਟਰਡ ਹੈ ਜੀ, ਸੋ ਮੈਂ ਲੌਗਇਨ ਵਿਦ your account ਤੇ ਕਲਿੱਕ ਕਰਾਂਗਾ। ਲੌਗਇਨ ਵਿਦ your account ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਤੁਸੀਂ ਆਪਣਾ ਮੋਬਾਈਲ ਨੰਬਰ, ਪਾਸਵਰਡ ਔਰ ਕੈਪਚਾ ਫਿਲ ਕਰਕੇ ਲੌਗਇਨ ਕਰ ਲੈਣਾ ਜੀ। ਲੌਗਇਨ ਕਰਨ ਤੋਂ ਬਾਅਦ ਕੁਝ ਇਦਾਂ ਦਾ ਇੰਟਰਫੇਸ ਖੁੱਲ੍ਹ ਕੇ ਤੁਹਾਡੇ ਸਾਹਮਣੇ ਆਏਗਾ ਜੀ। ਇਹਦੇ ਵਿੱਚ ਕਾਫੀ ਸਰਵਿਸਿਜ਼ ਨੇ, ਬਟ ਆਪਾਂ ਸਿਰਫ Tenant Verification ਤੇ ਜਾਣਾ ਜੀ। Tenant Verification ਤੇ ਆਪਾਂ ਅਪਲਾਈ ਤੇ ਕਲਿੱਕ ਕਰਾਂਗੇ। ਅਪਲਾਈ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ Tenant Verification form ਖੁੱਲ੍ਹ ਕੇ ਆ ਜਾਏਗਾ ਜੀ। ਸਭ ਤੋਂ ਪਹਿਲਾ ਸੈਕਸ਼ਨ ਹੈ ਜੀ ਟੈਨੈਂਟ ਇਨਫੋਰਮੇਸ਼ਨ ਦਾ। ਟੈਨੈਂਟ ਇਨਫੋਰਮੇਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਟੈਨੈਂਟ ਦਾ ਨਾਮ। ਇੱਥੇ ਆਪਾਂ ਕੁਝ ਵੀ ਨਾਮ ਪਾ ਦਿੰਦੇ। ਉਸ ਤੋਂ ਬਾਅਦ ਆ ਗਿਆ ਜੀ ਜੈਂਡਰ, ਇੱਥੇ ਮੇਲ ਆ ਗਿਆ ਜੀ। ਉਸ ਤੋਂ ਬਾਅਦ ਆ ਗਿਆ ਜੀ son of, daughter of, wife of, ਇੱਥੇ ਕੁਝ ਵੀ ਸਿਲੈਕਟ ਕਰ ਦਾਂਗੇ, ਸਨ ਆਫ ਪਾ ਦਾਂਗੇ ਜੀ। ਉਸ ਤੋਂ ਬਾਅਦ ਫਾਦਰ ਦਾ ਨੇਮ ਪਾ ਦਾਂਗੇ ਜੀ। ਆਕੂਪੇਸ਼ਨ 'ਚ ਪਾ ਦਾਂਗੇ ਜੀ ਕੀ ਬੰਦਾ ਕੀ, ਕਿਰਾਏਦਾਰ ਕੀ ਕੰਮ ਕਰਦਾ ਜੀ। ਇਸ 'ਚੋਂ ਸਰਚ ਕਰਕੇ ਕੁਝ ਵੀ ਪਾ ਦਾਂਗੇ ਜੀ ਆਪਾਂ। ਫਿਲਹਾਲ ਆਪਾਂ ਸੈਲਫ ਇੰਪਲੋਇਡ ਪਾ ਦਿੰਦੇ ਜੀ। ਇਸ ਜਗ੍ਹਾ ਤੇ ਤੁਸੀਂ ਕਿਰਾਏਦਾਰ ਦਾ ਫੋਨ ਨੰਬਰ ਪਾਣਾ ਜੀ, ਕਿਰਾਏਦਾਰ ਦਾ ਫੋਨ ਨੰਬਰ ਪਾਣਾ ਜੀ ਇਸ ਜਗ੍ਹਾ ਤੇ। ਇਸ ਜਗ੍ਹਾ ਤੇ ਤੁਸੀਂ ਡੇਟ ਆਫ ਬਰਥ ਪਾਣੀ ਹੈ ਜੀ। ਡੇਟ ਆਫ ਬਰਥ ਤੋਂ ਪਾਉਣ ਤੋਂ ਬਾਅਦ ਆਪਣੇ ਆਪ ਏਜ ਕੈਲਕੂਲੇਟ ਕਰਕੇ ਚੱਕ ਲੇਗਾ ਜੀ ਸਿਸਟਮ। ਲਿਵਿੰਗ ਵਾਲੇ ਸੈਕਸ਼ਨ ਦੇ ਵਿੱਚ ਤੁਸੀਂ ਪਾ ਸਕਦੇ ਹੋ ਕਿਰਾਏਦਾਰ ਇਕੱਲਾ ਰਹਿ ਰਿਹਾ ਜਾਂ ਫੈਮਿਲੀ ਨਾਲ ਰਹਿ ਰਿਹਾ ਜਾਂ ਕਿਸੇ ਨਾਲ ਸ਼ੇਅਰਿੰਗ ਦੇ ਵਿੱਚ ਰਹਿ ਰਿਹਾ ਜਾਂ ਲਿਵਿੰਗ ਦੇ ਵਿੱਚ ਰਹਿ ਰਿਹਾ ਜੀ। ਇਸ ਜਗ੍ਹਾ ਤੇ ਤੁਸੀਂ ਵੋਟਰ ਕਾਰਡ ਦਾ ਨੰਬਰ ਪਾਣਾ। ਅਗਰ ਕਿਰਾਏਦਾਰ 21 ਸਾਲ ਤੋਂ ਘੱਟ ਹੈ ਜਾਂ ਉਸਦਾ ਵੋਟਰ ਕਾਰਡ ਨਹੀਂ ਬਣਿਆ, ਤਾਂ ਤੁਸੀਂ ਉਸਦੇ ਘਰਦਿਆਂ ਦਾ ਵੋਟਰ ਕਾਰਡ ਨੰਬਰ ਪਾ ਸਕਦੇ ਹੋ ਇੱਥੇ। ਨੈਕਸਟ ਸੈਕਸ਼ਨ ਵਿੱਚ ਆ ਗਿਆ ਜੀ ਡਿਟੇਲ ਆਫ ਰੈਂਟਡ ਪ੍ਰਾਪਰਟੀ, ਯਾਨੀ ਕਿ ਤੁਹਾਡਾ ਘਰ ਜਿੱਥੇ ਤੁਸੀਂ, ਜਿਹੜਾ ਮਕਾਨ ਤੁਸੀਂ ਕਿਰਾਏਦਾਰ ਨੂੰ ਦਿੱਤਾ ਹੋਇਆ ਰਹਿਣ ਲਈ। ਇੱਥੇ ਤੁਸੀਂ ਆਪਣੇ ਮਕਾਨ ਦਾ ਨੰਬਰ ਪਾਣਾ ਜੀ, ਸਟਰੀਟ ਨੇਮ ਪਾਣਾ ਜੀ, ਸੈਕਟਰ ਹੈ ਸੈਕਟਰ ਪਾ ਦਿਓ, ਏਰੀਆ, ਕਲੋਨੀ ਹੈ, ਜੋ ਵੀ ਹੈ ਤੁਸੀਂ ਪਾ ਸਕਦੇ ਹੋ ਇੱਥੇ। ਫਿਰ ਅੱਗੇ ਪਾਣਾ ਜੀ ਤੁਸੀਂ ਵਿਲੇਜ, ਟਾਊਨ, ਕੰਟਰੀ ਇੰਡੀਆ ਜੀ। ਸਟੇਟ ਇੱਥੇ ਪੰਜਾਬ ਰਹੇਗੀ ਹਮੇਸ਼ਾ, ਕਿਉਂਕਿ ਇਹ ਪੰਜਾਬ ਦੇ ਲਈ ਹੈ ਜੀ, ਇਹ ਪੰਜਾਬ ਰਹੇਗੀ। ਅੱਗੇ ਡਿਸਟ੍ਰਿਕਟ ਪਾ ਦੇਣਾ ਜੀ ਔਰ ਤੁਹਾਡੇ ਏਰੀਆ ਨੂੰ ਕਿਹੜਾ ਪੁਲਿਸ ਸਟੇਸ਼ਨ ਲੱਗਦਾ ਜੀ, ਤੁਸੀਂ ਇੱਥੋਂ ਸਰਚ ਕਰਕੇ ਪੁਲਿਸ ਸਟੇਸ਼ਨ ਪਾ ਸਕਦੇ ਹੋ। ਉਸ ਤੋਂ ਬਾਅਦ ਅਗਲਾ ਸੈਕਸ਼ਨ ਹੈ ਜੀ ਟੈਨੈਂਟ ਪਰਮਾਨੈਂਟ ਐਡਰੈਸ, ਜੋ ਕਿ ਉਸਦੇ ਆਧਾਰ ਕਾਰਡ ਤੇ ਹੋਏਗਾ। ਜੋ ਟੈਨੈਂਟ ਦਾ ਹੋਮ ਟਾਊਨ ਹੈ ਜੀ, ਉਹ ਐਡਰੈਸ ਤੁਸੀਂ ਇੱਥੇ ਪਾਣਾ ਜੀ। ਫਿਰ ਤੋਂ ਇੱਥੇ house number, street name, sector, area, village, India, state। ਇੱਥੇ ਹੁਣ ਸਟੇਟ ਅਲੱਗ-ਅਲੱਗ ਸਟੇਟ ਆਉਣਗੀਆਂ ਜੀ।
ਕਿਤੇ ਦਾ ਵੀ ਹੋ ਸਕਦਾ ਕਿਰਾਏਦਾਰ, ਤੁਸੀਂ ਇੱਥੇ ਸਰਚ ਕਰਕੇ ਪਾ ਸਕਦੇ ਹੋ। ਡਿਸਟ੍ਰਿਕਟ ਦੇ ਵਿੱਚ ਤੁਸੀਂ ਡਿਸਟ੍ਰਿਕਟ ਪਾ ਦੋਗੇ ਔਰ ਪੁਲਿਸ ਸਟੇਸ਼ਨ, ਤੁਸੀਂ ਕਿਰਾਏਦਾਰ ਤੋਂ ਹਮੇਸ਼ਾ ਪੁਲਿਸ ਸਟੇਸ਼ਨ ਪੁੱਛਣਾ ਜੀ ਵੀ ਤੁਹਾਨੂੰ ਥਾਣਾ ਕਿਹੜਾ ਲੱਗਦਾ ਜੀ, ਤੁਹਾਡੇ ਏਰੀਆ ਨੂੰ ਥਾਣਾ ਕਿਹੜਾ ਲੱਗਦਾ। ਜੋ ਤੁਸੀਂ ਇੱਥੇ ਉਹ ਪਾਓਗੇ, ਸਪੋਜ਼ ਆਪਾਂ ਹਿਮਾਚਲ ਪ੍ਰਦੇਸ਼ ਪਾਤੇ ਜੀ ਇੱਥੇ ਸਟੇਟ, ਡਿਸਟ੍ਰਿਕਟ ਆਪਾਂ ਪਾਤੇ ਜੀ ਕਾਂਗੜਾ। ਇੱਥੇ ਜੋ ਵਿਲੇਜ ਟਾਊਨ ਆਏਗਾ, ਵਿਲੇਜ ਟਾਊਨ ਨੂੰ ਕਿਹੜਾ ਪੁਲਿਸ ਸਟੇਸ਼ਨ ਲੱਗਦਾ ਜੀ, ਤੁਸੀਂ ਉਹੀ ਸਰਚ ਕਰਨਾ ਜੀ ਇੱਥੇ, ਠੀਕ ਹੈ ਜੀ। ਹੁਣ ਕਾਂਗੜਾ ਨੂੰ ਕਿਹੜਾ ਪੁਲਿਸ ਸਟੇਸ਼ਨ ਲੱਗਦਾ, ਇੱਥੇ ਕਾਂਗੜਾ ਵੀ ਸ਼ੋਅ ਕਰ ਰਿਹਾ। ਅਗਰ ਹੁਣ ਜੋ ਬੰਦੇ ਨੇ ਤੁਹਾਨੂੰ ਦੱਸਿਆ ਉਹੀ ਪੁਲਿਸ ਸਟੇਸ਼ਨ ਇਸ ਲਿਸਟ ਵਿੱਚ ਮੈਚ ਹੋ ਰਿਹਾ, ਤਾਂ ਉਹੀ ਤੁਸੀਂ ਪੁਲਿਸ ਸਟੇਸ਼ਨ ਸਿਲੈਕਟ ਕਰਨਾ ਜੀ, ਠੀਕ ਹੈ ਜੀ। ਹੁਣ ਨੈਕਸਟ ਸੈਕਸ਼ਨ ਆ ਗਿਆ ਜੀ reference of tenant native place, ਮਤਲਬ ਜੋ ਕਿਰਾਏਦਾਰ ਦਾ ਹੋਮ ਟਾਊਨ ਹੈ, ਜੋ ਆਧਾਰ ਕਾਰਡ 'ਤੇ ਐਡਰੈਸ ਹੈ, ਜਿੱਥੇ ਉਹਦਾ ਪਰਮਾਨੈਂਟ ਐਡਰੈਸ ਹੈ, ਉੱਥੇ ਦਾ ਕੋਈ ਇੱਕ ਗਵਾਹ ਚਾਹੀਦਾ ਜੀ। ਉਹਦਾ ਨਾਮ ਚਾਹੀਦਾ ਹੈ, ਫਾਦਰ ਨੇਮ ਚਾਹੀਦਾ, ਮੋਬਾਈਲ ਨੰਬਰ ਔਰ ਐਡਰੈਸ ਚਾਹੀਦਾ। ਨੈਕਸਟ ਸੈਕਸ਼ਨ ਵਿੱਚ ਆ ਗਿਆ reference of tenant local place। ਹੁਣ ਇਸ ਟਾਈਮ ਕਿਰਾਏਦਾਰ ਜਿੱਥੇ ਰਹਿ ਰਿਹਾ ਹੈ, ਉੱਥੇ ਦਾ ਕੋਈ ਇੱਕ ਗਵਾਹ ਚਾਹੀਦਾ ਜੀ। ਚਾਹੇ ਉਹ ਆਪਣੇ ਕਿਸੇ ਆਫਿਸ ਦੇ ਬੰਦੇ ਦਾ ਐਡਰੈਸ ਵੀ ਪਾ ਸਕਦਾ ਹੈ, ਚਾਹੇ ਉਹ ਕਿਸੇ ਦਾ ਯਾਰ ਦੋਸਤ ਵੀ ਹੋ ਸਕਦਾ। ਤੁਸੀਂ ਉਸ ਦੀ ਡਿਟੇਲ ਲੈ ਕੇ ਇੱਥੇ ਫਿਲ ਕਰਨੀ ਹੈ ਜੀ। ਸੇਮ ਨਾਮ, ਫਾਦਰ ਨੇਮ, ਮੋਬਾਈਲ ਨੰਬਰ ਔਰ ਐਡਰੈਸ। ਕੋਈ ਆਈਡੀ ਪ੍ਰੂਫ ਨਹੀਂ ਲੈਣਾ ਜੀ, ਸਿਰਫ ਡਿਟੇਲਸ ਲੈਣੀ ਹੈ ਜੀ, ਨਾਮ, ਫਾਦਰ ਨੇਮ, ਮੋਬਾਈਲ ਨੰਬਰ ਔਰ ਐਡਰੈਸ। ਨੈਕਸਟ ਵਿੱਚ ਆ ਗਿਆ ਜੀ ਇੰਪਲੋਇਮੈਂਟ ਡਿਟੇਲ ਆਫ ਟੈਨੈਂਟ, ਵੀ ਕਿਰਾਏਦਾਰ ਤੁਹਾਡਾ ਕੀ ਕੰਮ ਕਰਦਾ, ਤੁਸੀਂ ਇੱਥੇ ਡਿਟੇਲਸ ਫਿਲ ਕਰ ਸਕਦੇ ਹੋ। ਹੁਣ ਅਗਲਾ ਸੈਕਸ਼ਨ ਹੈ ਜੀ ਆਰਮਸ ਲਾਇਸੈਂਸ ਡਿਟੇਲ। ਮੰਨ ਲਓ ਕੋਈ ਗਾਰਡ ਹੈ ਜੀ, ਸਿਕਿਉਰਿਟੀ ਗਾਰਡ ਹੈ, ਜਿਸ ਕੋਲ ਗਨ ਹੈ, ਉਹ ਤੁਹਾਡੇ ਕੋਲ ਰਹਿ ਰਿਹਾ ਹੈ, ਤਾਂ ਤੁਸੀਂ ਇੱਥੇ ਯੈਸ ਕਰਨਾ ਜੀ। ਫਿਰ ਉਸ ਦੀ ਲਾਇਸੈਂਸ ਡਿਟੇਲ ਸਾਰੀ ਇੱਥੇ ਪਏਗੀ, ਲਾਇਸੈਂਸ ਨੰਬਰ ਪਏਗਾ ਜੀ ਇੱਥੇ, ਟਾਈਪ ਐਂਡ ਮੇਕ ਪਏਗਾ, ਬੋਰ ਦੀ ਡਿਟੇਲ ਪਏਗੀ ਇੱਥੇ, ਵੈਲਿਡ ਅਪ ਟੂ ਪਏਗਾ, ਲਾਇਸੈਂਸ ਕਦੋਂ ਤੱਕ ਵੈਲਿਡ ਹੈ, ਇਸ਼ੂਇੰਗ ਅਥਾਰਟੀ ਪਏਗੀ, ਕਿਹੜੀ ਅਥਾਰਟੀ ਨੇ ਲਾਇਸੈਂਸ ਇਸ਼ੂ ਕੀਤਾ ਜੀ। ਅਗਰ ਨਹੀਂ ਹੈ ਤਾਂ ਤੁਸੀਂ ਇੱਥੇ ਸਿੰਪਲ ਨੋ ਕਰ ਸਕਦੇ ਹੋ। ਨੈਕਸਟ ਸੈਕਸ਼ਨ ਆ ਗਿਆ ਜੀ detail of family member, person residing with tenant, ਠੀਕ ਹੈ ਜੀ। ਕਿਰਾਏਦਾਰ ਨਾਲ ਹੋਰ ਕੌਣ ਕੌਣ ਰਹਿ ਰਿਹਾ ਜੀ, ਇੱਥੇ ਤੁਸੀਂ ਉਹਨਾਂ ਦੀ ਡਿਟੇਲ ਭਰੋਗੇ, ਨਾਮ, mobile number, relation, age, occupation ਕਰਕੇ ਐਡ ਤੇ ਕਲਿੱਕ ਕਰ ਦਾਂਗੇ, ਫੈਮਿਲੀ ਮੈਂਬਰ ਐਡ ਹੋ ਜਾਏਗਾ। ਜਿੰਨੇ ਫੈਮਿਲੀ ਮੈਂਬਰ ਹੋਣਗੇ, ਉਹਨਾਂ ਦੇ ਨਾਮ ਭਰ ਕੇ ਤੁਸੀਂ ਐਡ ਤੇ ਕਲਿੱਕ ਕਰਨਾ ਹੈ ਤੇ ਫੈਮਿਲੀ ਮੈਂਬਰਸ ਐਡ ਹੁੰਦੇ ਜਾਣਗੇ। ਉਸ ਤੋਂ ਬਾਅਦ ਆ ਗਈ ਜੀ ਲੈਂਡਲੋਰਡ ਦੀ ਇਨਫੋਰਮੇਸ਼ਨ। ਇਸ ਸੈਕਸ਼ਨ ਦੇ ਵਿੱਚ ਮਕਾਨ ਮਾਲਕ ਨੇ ਆਪਣੀ ਇਨਫੋਰਮੇਸ਼ਨ ਭਰਨੀ ਹੈ ਜੀ। ਲੈਂਡਲੋਰਡ ਦਾ ਨਾਮ, father name, mobile number, purpose of tenancy, ਇੱਥੇ ਤੁਸੀਂ ਰੈਜ਼ੀਡੈਂਸ਼ੀਅਲ ਕਲਿੱਕ ਕਰਨਾ ਹੈ। ਆਕੂਪੇਸ਼ਨ ਦੇ ਵਿੱਚ ਜੋ ਤੁਸੀਂ ਕੰਮ ਕਰਦੇ ਹੋ ਉਹ ਪਾ ਸਕਦੇ ਹੋ, ਸੈਲਫ ਇੰਪਲੋਇਡ, ਸੈਲਰੀਡ, ਕੁਝ ਵੀ ਪਾ ਸਕਦੇ ਹੋ। ਅੱਗੇ ਤੁਸੀਂ ਐਡਰੈਸ ਪਾ ਦੇਣਾ ਜੀ ਆਪਣੇ ਮਕਾਨ ਦਾ, house number, street, sector, village, country ਦੇ ਵਿੱਚ ਇੰਡੀਆ ਰਹੇਗੀ। ਸਟੇਟ ਦੇ ਵਿੱਚ ਇੱਥੇ ਸਿਲੈਕਟ ਕਰਕੇ ਤੁਸੀਂ ਸਟੇਟ ਪਾ ਸਕਦੇ ਹੋ। ਡਿਸਟ੍ਰਿਕਟ ਦੇ ਵਿੱਚ ਤੁਸੀਂ ਇੱਥੇ ਡਿਸਟ੍ਰਿਕਟ, ਜਦੋਂ ਸਟੇਟ ਸਿਲੈਕਟ ਕਰਾਂਗੇ ਇੱਥੇ ਡਿਸਟ੍ਰਿਕਟ ਆ ਜਾਏਗੀ ਜੀ, ਫਿਰ ਪੁਲਿਸ ਸਟੇਸ਼ਨ ਆ ਜਾਏਗਾ। ਜੋ ਤੁਹਾਡੇ ਏਰੀਆ ਨੂੰ ਪੁਲਿਸ ਸਟੇਸ਼ਨ ਲੱਗਦਾ, ਤੁਸੀਂ ਇੱਥੇ ਪੁਲਿਸ ਸਟੇਸ਼ਨ ਫਿਲ ਕਰ ਦੇਣਾ। ਇਸ ਜਗ੍ਹਾ ਤੱਕ ਹੋ ਗਏ ਜੀ, ਤੁਸੀਂ ਡਿਟੇਲ ਭਰਨੀ ਹੈ। ਉਸ ਤੋਂ ਬਾਅਦ ਅੱਗੇ ਆ ਜਾਂਦਾ ਜੀ ਡਾਕੂਮੈਂਟ ਸਬਮਿਟ ਕਰਨ ਵਾਲਾ ਏਰੀਆ। ਇੱਥੇ ਤੁਸੀਂ ਫੋਟੋ ਆਈਡੀ ਟਾਈਪ ਵਿੱਚ ਇਹਨਾਂ ਵਿੱਚੋਂ ਕੁਝ ਵੀ ਇੱਕ ਸਿਲੈਕਟ ਕਰ ਲੈਣਾ ਜੀ। ਕੁਝ ਵੀ ਇੱਕ ਸਿਲੈਕਟ ਕਰਕੇ ਉਸੀ ਦਾ ਆਈਡੀ ਨੰਬਰ ਇੱਥੇ ਭਰਨਾ ਜੀ। ਜ਼ਿਆਦਾਤਰ ਕੀ ਕਰਦੇ ਆ, ਇੱਥੇ ਆਧਾਰ ਕਾਰਡ ਦਾ ਨੰਬਰ ਫਿਲ ਕਰ ਦਿੰਦੇ ਆ। ਉਹਨਾਂ ਨੇ ਹੁਣ ਸਪੈਸ਼ਲ ਮੈਂਸ਼ਨ ਕੀਤਾ ਜੀ, "Please do not enter your Aadhaar number as photo ID number." ਉਸ ਤੋਂ ਬਾਅਦ ਆ ਗਿਆ ਜੀ ਅਟੈਚ ਟੈਨੈਂਟ ਫੋਟੋ। ਇੱਕ ਫੋਟੋ ਲੈਣੀ ਹੈ ਜੀ ਕਿਰਾਏਦਾਰ ਤੋਂ, ਉਹਦੀ ਫੋਟੋ ਇੱਥੇ ਫਿਲ ਕਰਨੀ ਹੈ ਤੁਸੀਂ। ਚੂਜ਼ ਫਾਈਲ ਤੇ ਜਾ ਕੇ ਤੁਸੀਂ ਉਹਦੀ ਫੋਟੋ ਅਪਲੋਡ ਕਰਨੀ ਹੈ। ਸੈਕਿੰਡ ਨੰਬਰ ਵਿੱਚ ਆ ਗਿਆ ਜੀ ਅਟੈਚ ਟੈਨੈਂਟ ਰੈਜ਼ੀਡੈਂਸ ਪ੍ਰੂਫ। ਇੱਥੇ ਤੁਸੀਂ ਕਿਰਾਏਦਾਰ ਦਾ ਆਧਾਰ ਕਾਰਡ ਵੀ ਅਪਲੋਡ ਕਰ ਸਕਦੇ ਹੋ।
ਥਰਡ ਨੰਬਰ ਤੇ ਆ ਗਿਆ ਜੀ ਕਾਪੀ ਆਫ ਰੈਂਟ ਡੀਡ। ਇੱਥੇ ਤੁਸੀਂ ਇੱਕ 50 ਰੁਪਏ ਦੇ ਸਟਾਂਪ ਤੇ ਕਿਰਾਇਆਨਾਮਾ ਬਣਾਉਣਾ ਜੀ। ਕਿਰਾਇਆਨਾਮਾ ਬਣਾ ਕੇ ਇੱਥੇ ਅਪਲੋਡ ਕਰਨਾ। ਚੌਥੇ ਨੰਬਰ ਵਿੱਚ ਆ ਗਿਆ ਲੈਂਡਲੋਰਡ ਫੋਟੋ ਆਈਡੀ ਪ੍ਰੂਫ। ਇਸ ਸੈਕਸ਼ਨ ਦੇ ਵਿੱਚ ਮਕਾਨ ਮਾਲਕ ਨੇ ਆਪਣਾ ਆਧਾਰ ਕਾਰਡ ਅਪਲੋਡ ਕਰਨਾ ਜੀ। ਇਹ ਚਾਰ ਚੀਜ਼ਾਂ ਅਪਲੋਡ ਕਰਨ ਤੋਂ ਬਾਅਦ ਤੁਸੀਂ ਲਾਸਟ ਪੁਆਇੰਟ ਤੇ ਆ ਜਾਓਗੇ, does tenant have any criminal record, ਵੀ ਕਿਰਾਏਦਾਰ ਤੇ ਕੋਈ ਕ੍ਰਿਮੀਨਲ ਰਿਕਾਰਡ ਚੱਲ ਰਿਹਾ ਹੋਵੇ ਜਾਂ ਕੋਈ ਕੇਸ ਚੱਲ ਰਿਹਾ ਹੋਵੇ ਤਾਂ ਤੁਸੀਂ ਇੱਥੇ ਯੈਸ ਕਰ ਸਕਦੇ ਹੋ, ਅਗਰ ਨਹੀਂ ਤਾਂ ਤੁਸੀਂ ਨੋ ਕਰਕੇ ਇਸ ਫਾਰਮ ਨੂੰ ਸਬਮਿਟ ਕਰ ਦੋਗੇ। ਸੋ ਇੰਨਾ ਹੀ ਸੀ ਜੀ ਇਹ ਕਿਰਾਏਦਾਰ ਦੀ ਵੈਰੀਫਿਕੇਸ਼ਨ ਦਾ ਫਾਰਮ। ਤੁਸੀਂ ਸਬਮਿਟ ਕਰ ਦੋਗੇ, ਅੱਗੇ ਤੁਹਾਨੂੰ ਫੀਸ ਭਰਨ ਦਾ ਆ ਜਾਏਗਾ। 200 ਰੁਪਏ ਫੀਸ ਲੱਗਦੀ ਹੈ ਜੀ। 200 ਰੁਪਏ ਫੀਸ ਭਰ ਕੇ ਤੁਸੀਂ ਕਿਰਾਏਦਾਰ ਦੀ ਵੈਰੀਫਿਕੇਸ਼ਨ ਸਬਮਿਟ ਕਰ ਦੋਗੇ। ਹੁਣ ਸਬਮਿਟ ਕਰਨ ਤੋਂ ਬਾਅਦ ਤੁਸੀਂ ਦੁਬਾਰੇ ਇਸ ਸੈਕਸ਼ਨ ਵਿੱਚ ਆ ਜਾਣਾ ਜੀ, ਟੈਨੈਂਟ ਵੈਰੀਫਿਕੇਸ਼ਨ ਵਾਲੇ ਬਾਕਸ ਵਿੱਚ ਆ ਜਾਣਾ। ਪਹਿਲਾਂ ਆਪਾਂ ਅਪਲਾਈ ਤੇ ਕਲਿੱਕ ਕੀਤਾ ਸੀ, ਹੁਣ ਆਪਾਂ ਕਲਿੱਕ ਕਰਾਂਗੇ ਸਟੇਟਸ ਤੇ। ਸਟੇਟਸ ਤੇ ਤੁਸੀਂ ਜਾ ਕੇ ਇੱਥੇ ਚੈੱਕ ਕਰ ਸਕਦੇ ਹੋ, ਕਿਰਾਏਦਾਰਾਂ ਦੀ ਜੋ ਜੋ ਤੁਸੀਂ ਵੈਰੀਫਿਕੇਸ਼ਨ ਕੀਤੀਆਂ ਉਹ ਇੱਥੇ ਆ ਜਾਣਗੇ। ਇੱਥੇ ਪੇਮੈਂਟ ਸਟੇਟਸ ਡਾਊਨਲੋਡ ਹੋ ਜਾਏਗੀ ਜੀ, ਸਰਟੀਫਿਕੇਟ ਇੱਥੋਂ ਡਾਊਨਲੋਡ ਹੋ ਜਾਣਾ। ਇੱਦਾਂ ਤੁਸੀਂ ppsanjh.in ਦੀ ਸਾਈਟ ਤੇ ਜਾ ਕੇ ਆਪਣੇ ਕਿਰਾਏਦਾਰ ਦੀ ਵੈਰੀਫਿਕੇਸ਼ਨ ਘਰ ਬੈਠੇ ਕਰ ਸਕਦੇ ਹੋ। ਠੀਕ ਹੈ ਜੀ, ਹੁਣ ਇਸ ਵੀਡੀਓ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਔਰ ਜੇ ਅਗਰ ਚੈਨਲ ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਰ ਤੁਹਾਨੂੰ ਹੋਰ ਐਵੇਂ ਦੀ ਕੋਈ ਵੀਡੀਓ ਚਾਹੀਦੀ ਹੈ ਜੀ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਮਿਲਦੇ ਜੀ ਹੁਣ ਤੁਹਾਨੂੰ ਅਗਲੇ ਕਿਸੇ ਵੀਡੀਓ 'ਚ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।